ਬਠਿੰਡਾ ਦੇ ਨੇੜਲੇ ਪਿੰਡ ਨਰੂਆਣਾ ਦੀ ਦਾਣਾ ਮੰਡੀ ਦੇ ਵਿੱਚ ਹੁੱਲੜਬਾਜ਼ਾਂ ਦੇ ਵੱਲੋਂ ਕੀਤੇ ਗਏ ਹਵਾਈ ਫਾਇਰ, ਪੁਲਿਸ ਦੇ ਵੱਲੋਂ ਥਾਣਾ ਸਦਰ ਵਿਖੇ ਮੁਕੱਦਮਾ ਦਰਜ ਕਰ ਇੱਕ ਨੂੰ ਕੀਤਾ ਗਿਆ ਕਾਬੂ, ਵੱਖ-ਵੱਖ ਧਾਰਾਵਾਂ ਦੇ ਤਹਿਤ ਕੀਤੀ ਜਾ ਰਹੀ ਕਾਨੂੰਨੀ ਕਾਰਵਾਈ। ਐਸਐਸਪੀ ਬਠਿੰਡਾ ਦੇ ਵੱਲੋਂ ਅੱਜ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਥਾਣਾ ਸਦਰ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਪਿੰਡ ਨਰੂਆਣਾ ਦੀ ਦਾਣਾ ਮੰਡੀ ਦੇ ਵਿੱਚ ਕੁਝ ਕਾਰ ਸਵਾਰਾਂ ਦੇ ਵੱਲੋਂ ਦਸ ਤੋਂ ਪੰਦਰਾਂ ਹਵਾਈ ਫਾਇਰ ਕੀਤੇ ਗਏ ਹਨ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਥਾਣਾ ਸਦਰ ਮੁਖੀ ਦੇ ਵੱਲੋਂ ਆਪਣੇ ਸੋਰਸਾਂ ਦੇ ਆਧਾਰ ਤੇ ਉਕਤ ਮਾਮਲੇ ਤੇ ਮੁਕੱਦਮਾ ਦਰਜ ਕਰ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਅਤੇ ਇਸ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਸਫਲਤਾ ਹਾਸਲ ਕੀਤੀ ਗਈ ਹੈ ਅਤੇ ਬਾਕੀਆਂ ਦੀ ਵੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਪੁਲਿਸ ਦੇ ਵੱਲੋਂ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਜਲਦ ਦੋਸ਼ੀਆਂ ਨੂੰ ਫੜਨ ਦਾ ਵੀ ਦਾਅਵਾ ਕੀਤਾ ਜਾ ਰਿਹਾ ਹੈ। ਕੀ ਕਹਿੰਦੇ ਨੇ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਐਸਐਸਪੀ ਬਠਿੰਡਾ, ਆਓ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਇਹ ਜੀ ਸਾਨੂੰ ਕੱਲ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਦਰ ਬਠਿੰਡਾ ਪੁਲਿਸ ਸਟੇਸ਼ਨ ਦੇ ਏਰੀਆ 'ਚ ਨਰੂਆਣਾ ਦੀ ਦਾਣਾ ਮੰਡੀ 'ਚ ਕੁਝ ਹਵਾਈ ਫਾਇਰ ਰਿਪੋਰਟ ਹੋਏ ਹੈ, ਤੇ ਬੇਸਡ ਔਨ ਇਨਫੋਰਮੇਸ਼ਨ ਅਸੀਂ ਕੱਲ ਸਾਡੀ ਟੀਮ, ਜਿਹੜੇ ਐਸਐਚਓ ਸਦਰ ਹੈਗੇ ਅਨੁਭਵ ਜੈਨ ਆਈਪੀਐਸ ਆਫੀਸਰ, ਤੇ ਉਹਨਾਂ ਦੀ ਸਾਰੀ ਟੀਮ ਨੇ ਕੱਲ ਸਾਰਾ ਦਿਨ ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਇੱਕ ਉਹਦੇ 'ਚੋਂ ਦੋਸ਼ੀ ਨੂੰ ਫੜ ਲਿਆ ਹੈ। ਔਰ ਇਹਦੇ 'ਚ ਅ, ਉਹਨਾਂ ਦੇ ਨਾਲ ਹੋਰ ਵੀ ਪਤਾ ਲੱਗਿਆ ਕਿ ਹੋਰ ਵੀ ਮੁੰਡੇ ਸੀਗੇ ਜਿਹੜੇ ਹਲੇ ਸਾਡੇ ਲਈ ਅਨਨੋਨ ਅਕਿਊਜ਼ਡ ਹੈਗੇ। ਔਰ ਇਸ ਕੇਸ 'ਚ ਇਸ ਲੜਕੇ ਤੋਂ ਸਾਨੂੰ ਇੱਕ ਲਾਇਸੈਂਸ ਵੈਪਨ ਵੀ ਬਰਾਮਦ ਹੋ ਗਿਆ, ਤੇ ਹੁਣ ਤੱਕ ਇਹੀ ਪਤਾ ਚੱਲਿਆ ਕਿ ਇਹਨਾਂ ਨੇ ਜਾਂ ਸੈਲੀਬ੍ਰੇਟਰੀ, ਜੋ ਅੱਜਕੱਲ ਦਾ ਯੂਥ ਮਿਸਗਾਈਡਡ ਹੈ ਹਰਕਤਾਂ ਕਰਦਾ ਹੈ, ਤੇ ਉਸ ਦੇ ਤਹਿਤ ਅਸੀਂ ਹਵਾਈ ਫਾਇਰ ਦਾ ਇੱਕ ਸੌ ਪੱਚੀ ਬੀਐਨਐਸ ਦਾ ਸੈਕਸ਼ਨ ਔਰ ਜਿਹੜਾ ਅੱਜਕੱਲ ਡੀਐਮ ਤੇ ਆਰਡਰ ਹੈਗੇ ਕਿ misuse of glorification of weapon, ਇਸ ਤਰ੍ਹਾਂ ਦਾ ਇੱਕ ਸੌ ਅਠਾਸੀ ਦਾ ਜਿਹੜਾ ਦੋ ਸੌ ਤੇਈ ਬੀਐਨਐਸ ਹੁੰਦਾ ਹੈ ਔਰ ਆਰਮਸ ਐਕਟ ਦੇ ਵੱਖਰੇ ਵੱਖਰੇ ਸੈਕਸ਼ਨ ਦੇ ਤਹਿਤ ਐਫਆਈਆਰ ਪੀਐਸ ਸਦਰ ਬਠਿੰਡਾ 'ਚ ਦਰਜ ਕਰ ਦਿੱਤਾ, ਤੇ ਬਾਕੀ ਦੋਸ਼ੀਆਂ ਨੂੰ ਵੀ ਅਸੀਂ ਜਲਦ ਫੜ ਲਾਂਗੇ।
ਮੈਮ, ਪਤਾ ਲੱਗਿਆ ਕਿੰਨੇ ਕੁ ਲੋਕ ਸੀ, ਕਿੰਨੇ ਕੁ ਫਾਇਰਿੰਗ ਹੋਈ ਹੈ?
ਫਾਇਰਿੰਗ ਤਾਂ ਜੀ ਜਿਹੜੇ ਗਰਾਊਂਡ ਤੋਂ ਇਨਫੋਰਮੇਸ਼ਨ ਸੀਗੀ ਕਿ ਅਰਾਊਂਡ ਬਾਰਾਂ ਤੋਂ ਪੰਦਰਾਂ ਰਾਊਂਡ ਫਾਇਰ ਕੀਤੇ ਗਏ ਸੀ, ਔਰ ਜਿਹੜਾ ਦੋਸ਼ੀ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਉਹਨੂੰ ਅਸੀਂ ਫੜਨ 'ਚ ਕਾਮਯਾਬ ਹੋਏ, ਤੇ ਕੁਝ ਪਤਾ ਲੱਗਿਆ ਕਿ ਦੂਜੇ ਨੇੜੇ ਤੇੜੇ ਦੇ ਜ਼ਿਲ੍ਹਿਆਂ ਦੇ ਮੁੰਡੇ ਸੀਗੇ, ਉਹਨਾਂ ਨੂੰ ਅਸੀਂ ਛੇਤੀ ਫੜ ਲਾਂਗੇ।
Thank you.